ਵੇਖਾਂ ਭਲਾ, ਕਿੰਨਾ ਚਿਰ ਈ ਹੋ ਗਿਆ ਹਵੇਲੀ ਗਈ ਨੂੰ, ਮੁੜੀ ਨਹੀਂ ਗੀ। ਕੀ ਗੱਲ ਹੋਈ ਆ? ਉਹ ਵੀ ਠੀਕ ਨਹੀਂ ਗੀ ਰਹਿੰਦੀ, ਪਤਾ ਨਹੀਂ ਗੱਲ ਵੀ ਕੀ ਆ ਤੇ ਕੀ ਨਹੀਂ ਗਾ। ਲੈ, ਆ ਹੀ ਗਈ, ਮੈਂ ਚੱਲਿਆ ਸੀ ਹਵੇਲੀ ਵੱਲ।
ਕਿੱਥੇ ਚੱਲੇ ਸੀਗੇ ਤੁਸੀਂ?
ਹਵੇਲੀ ਵੱਲ ਤੈਨੂੰ ਵੇਖਣ ਗਿਆ ਸੀ ਵੀ।
ਆਏ ਹਾਏ, ਬਹਿ ਜਾ, ਹਵੇਲੀ ਵੱਲ ਕੀ ਆ? ਹੁਣ ਠੀਕ ਹੀ ਹੋ?
ਉਹ ਥੋੜਾ ਜਿਹਾ ਫਰਕ ਪਿਆ ਵਾ ਅੱਗੇ ਨਾਲੋਂ।
ਬਹਿ ਜਾ, ਤੈਨੂੰ ਸਾਰਾ ਹੀ ਫਰਕ ਪੈ ਜਾਣਾ ਵਾ। ਵੇਖੀਂ, ਤੁਹਾਨੂੰ ਮੈਂ ਇੱਕ ਗੱਲ ਦੱਸਣੀ ਆ ਤੇ ਤੁਸੀਂ ਐ ਠੀਕ ਹੋ ਜਾਣਾ। ਵੇਖੀਂ, ਤੁਸੀਂ ਤੇ ਛਾਲਾਂ ਮਾਰਨ ਡਹਿ ਪੈਣਾ ਵਾ।
ਉਹ ਚੰਗੀ ਗੱਲ ਕੋਈ ਦੱਸੀਂ ਹੋਰ ਨਾ, ਮੈਂ ਅੱਗੇ ਨਾਲੋਂ ਵੀ ਡਿੱਗ ਪਵਾਂ।
ਉਹ ਕਿਉਂ ਡਿੱਗ ਪੈਣਾ ਵਾ? ਗੱਲ ਚੰਗੀ ਦੱਸੂਗੀ, ਮਾੜੀ ਨਹੀਂ ਦੱਸਦੀ।
ਕੀ ਗੱਲ ਹੋਈ ਆ?
ਮੈਂ ਗਈ ਹਾਂ ਹਵੇਲੀ ਨੂੰ।
ਹਾਂ।
ਤੇ ਸੁੱਖੋ ਮੈਨੂੰ ਉੱਥੇ ਇੰਜ ਇੰਜ ਸੈਂਤਾਂ ਮਾਰਨ ਡਈ, ਆਵਾਜ਼ ਵੀ ਨਾ ਮਾਰੇ, ਪਤਾ ਨਹੀਂ ਡਰੀ ਜਾਵੇ। ਤੇ ਮੈਂ ਉਹ ਪੱਠੇ ਤੇ ਮੈਂ ਪਾਏ ਨਹੀਂ ਗੇ ਅਜੇ, ਮੈਂ ਉਹਦੇ ਵੱਲ ਚਲ ਗਈ ਤੇ ਉਹਨੇ ਤੇ ਮੈਨੂੰ ਦੱਸਤੀਆਂ ਸਾਰੀਆਂ ਹੀ ਰਾਜ ਦੀਆਂ ਕਰਤੂਤਾਂ, ਜਿਹੜੀਆਂ ਜਿਹੜੀਆਂ ਕਰਦੀ ਫਿਰਦੀ ਤੇ ਜਿਹੜੀਆਂ ਨਹੀਂ।
ਕੀ ਗੱਲ, ਇਹ ਕਿਹੜੀਆਂ ਕਰਤੂਤਾਂ ਦੱਸਤੀਆਂ ਉਹਨੇ?
ਆਇਆ ਕਰਤੂਤਾਂ ਕੀ, ਸੂਟ ਕਿਤੇ ਲਿਆਈ ਤੇ ਉਹ ਵੀ ਉਧਰ ਫੜਾ ਆਈ ਵੀ ਮੈਂ ਸਵਾਉਣਾ ਵਾ ਕਿ ਪਤਾ ਨਹੀਂ ਕੀ ਕਰਨਾ, ਇਹ ਤੇ ਉਹਨੇ ਦੱਸਿਆ ਨਹੀਂ ਉਹ। ਤੇ ਉਹਦੇ ਵਿੱਚ ਜਿਹੜੇ ਅਸੀਂ ਇੰਨੇ ਦਿਨਾਂ ਦੇ ਖਪਣ ਡਏ ਆ ਨਾ, ਕਾਗਜ਼ ਲੱਭਣ ਡਏ ਆ, ਸਾਰੇ ਉਹਦੇ ਵਿੱਚ ਲਪੇਟ ਕੇ ਤੇ ਉੱਥੇ ਦੇ ਆਈ ਉਹ।
ਹੈਂ?
ਹੈ ਕੀ? ਹੁਣ ਤੇ ਸਾਰਾ ਹੀ ਦੱਸਿਆ ਤੇ ਉਹ ਵਿਚਾਰੀ ਆਂਦੀ ਵੀ ਮੇਰਾ ਨਾਂ ਨਾ ਲਈਂ ਭੈਣ ਜੀ, ਜੇ ਤੁਸੀਂ ਨਾਂ ਲੈ ਲਿਆ ਤੇ ਮੈਨੂੰ ਤੁਸੀਂ ਵੀ ਉਤਾਂ ਦੇ ਤੇ ਰਾਜ ਵੀ ਉਤਾਂ ਦੀ। ਤੇ ਮੈਂ ਕਿਹਾ ਮੈਂ ਨਾਂ ਨਹੀਂ ਲੈਂਦੀ, ਤੇ ਹੁਣ ਤੁਸੀਂ ਵੀ ਏਦਾਂ ਕਰਿਓ, ਕਿਸੇ ਕੋਲੋਂ ਨਾਂ ਨਾ ਲਿਓ। ਚਲੋ ਸਾਡੀ ਜੇ ਚੀਜ਼ ਲੱਭ ਗਈ ਆ, ਆਪੇ ਜੇ ਸਾਨੂੰ ਪਤਾ ਲੱਗ ਗਿਆ ਵਾ ਵੀ ਉਹਦੇ ਕੋਲ ਵਾ ਤੇ ਆਪੇ ਦੇ ਹੀ ਦਊਗੀ। ਐਡਾ ਤੇ ਨਹੀਂ ਹੁੰਦਾ ਵੀ ਬੰਦਾ ਰੱਖ ਲੂ, ਉਹਦੇ ਕਿਸ ਕੰਮ ਆ, ਉਹਦੇ ਤੇ ਕਿਸੇ ਕੰਮ ਹੀ ਨਹੀਂ ਆਉਣੇ।
ਉਦਾਂ ਤੂੰ ਵੇਖੇ ਵੀ ਆ ਕਾਗਜ਼, ਉਹੋ ਹੀ ਆ ਕਿ ਜਾਂ ਹੋਰ ਵਾ?
ਕਾਗਜ਼ ਨਹੀਂ ਉਹਨੇ ਵਿਖਾਲੇ ਮੈਨੂੰ।
ਹਾਂ।
ਉਹ ਆਂਦੀ ਵੀ ਮੈਂ ਨੀ ਗੇ ਵਿਖਾਲਣੇ, ਇਹ ਰਾਜ ਦੀ ਅਮਾਨਤ ਵਾ, ਰਾਜ ਮੈਨੂੰ ਦੇ ਕੇ ਗਈ ਆ ਤੇ ਮੈਂ ਉਹਨੂੰ ਹੀ ਦੇਣੇ ਆ, ਜੋ ਕੁਛ ਵੀ ਹੋਊਗਾ। ਮੈਂ ਤੇ ਬੜੇ ਤਰਲੇ ਲਏ ਸੀ ਵੀ ਦੇ ਦੇ, ਕੋਈ ਗੱਲ ਨਹੀਂ, ਕਾਗਜ਼ ਸਾਡੇ ਹੀ ਆ ਤੇ ਤੂੰ ਦੇ ਦੇ। ਉਹ ਆਂਦੀ ਵੀ ਨਹੀਂ, ਮੈਂ ਨਹੀਂ ਏਦਾਂ ਦੇਣੇ, ਏਦਾਂ ਤੇ ਮੈਂ ਚੋਰ ਬਣ ਜਾਊਂਗੀ ਤੇ ਤੂੰ ਸਾਡੇ ਘਰ ਉਸੇ ਵੇਲੇ ਦੱਸ ਦਿੱਤਾ।
ਚੱਲ ਇਹ ਵੀ ਚੰਗਾ ਹੋ ਗਿਆ, ਪਤਾ ਲੱਗ ਗਿਆ ਵੀ ਚੱਲ ਕਾਗਜ਼ ਉਹਨਾਂ ਕੋਲ ਆ। ਪਰ ਹੈਰਾਨੀ ਵਾਲੀ ਗੱਲ ਇਹ ਆ ਵੀ ਇਹਨੇ ਕਾਗਜ਼ ਉਧਰ ਕਿਉਂ ਦਿੱਤੇ, ਆਪਣੇ ਘਰ ਹੀ ਰੱਖ ਲੈਂਦੀ।
ਉਧਰ ਤਾਂ ਦਿੱਤੇ ਹੀ ਉਹ, ਉਹ ਤੁਹਾਡੇ ਕੋਲ ਮੰਗਦੀ ਸੀ, ਤੁਸੀਂ ਉਹਨੂੰ ਦਿੱਤੇ ਨਹੀਂ ਤੇ ਅਗਲੀ ਨੇ ਏਦਾਂ ਚਾਲ ਖੇਡ ਲਈ। ਤੇ ਇੱਕ ਗੱਲ ਦੀ ਮੈਨੂੰ ਵੀ ਆਉਣ ਡਈ ਵੀ ਜੇ ਰੱਖਣੇ ਸੀ, ਇਹਦੇ ਘਰ ਇੰਨੇ ਥਾਂ ਸੀ ਤੇ ਸ਼ਰੀਕਾਂ ਦੇ ਘਰ ਜੂ ਰੱਖ ਕੇ ਆਈ, ਨਾਲੇ ਸਾਡੀ ਬਦਨਾਮੀ ਕਰਾਈ। ਅਗਲੀ ਨੇ ਕੀ ਪਤਾ ਕਿੰਨਿਆਂ ਕੁ ਨੂੰ ਦੱਸਿਆ ਹੋਣਾ ਵਾ ਵੀ ਆਹ ਉਹਨਾਂ ਦੀ ਨੂੰਹ ਚੋਰੀ ਰੱਖ ਕੇ ਗਈ ਮੇਰੇ ਘਰ।
ਇਹੋ ਇਸੇ ਗੱਲ ਤੋਂ ਨਾ ਮੈਂ ਵੀ ਪਰੇਸ਼ਾਨ ਹੋਣ ਡਿਆ। ਇਹਦੇ ਘਰ ਕਿੰਨੀਆਂ ਅਲਮਾਰੀਆਂ, ਪੰਜ ਛੇ ਅੰਦਰ, ਚਲੋ ਕਿਸੇ ਨਾ ਕਿਸੇ ਨੂੰ ਉਹ ਰੱਖ ਲੈਂਦੀ ਆਪਣੇ, ਲੋਕਾਂ ਦੇ ਘਰੀਂ ਬਦਨਾਮੀ ਕਿਉਂ ਸਾਡੀ ਕਰਾਉਣ ਡਈ ਹੈ।
ਦੇਖਦੇ ਤੇ ਨਹੀਂ ਗੇ ਕਿਤੇ ਵੀ। ਇਹ ਬੜੇ ਸ਼ਾਂਤ ਹੋ ਕੇ ਕਿਤੇ ਬੈਠੇ ਆ, ਪਤਾ ਨੀ ਕਿਹੜੀ ਗੁੱਠ 'ਚ ਵੜੇ ਆ। ਬਹਿਣ ਵਾਲੇ ਤੇ ਹੈ ਨਹੀਂ ਸੀ। ਜਿੱਦਾਂ ਇਹਨਾਂ ਨੂੰ ਮੈਂ ਭਜਾਇਆ ਸੀ ਨਾ, ਇਹਨੇ ਤੇ ਮੇਜਰ ਨੂੰ ਫੋਨ ਲਾ ਦੇਣਾ ਸੀ। ਤੇ ਮੇਜਰ ਨੂੰ ਜੇ ਫੋਨ ਲਾਇਆ ਹੁੰਦਾ ਨਾ, ਤੇ ਮੇਜਰ ਨੇ ਘਰ ਲਾ ਕੇ ਮੈਨੂੰ ਕਹਿਣਾ ਸੀ ਵੀ ਆਹ ਮੈਂ ਕੀ ਸੁਣਨ ਡਿਆ ਵਾਂ। ਇਹਦਾ ਮਤਲਬ ਆ ਵੀ ਨਾ ਫੋਨ ਨਹੀਂ ਗਾ ਲਾਇਆ। ਤੇ ਕੋਈ ਪਤਾ ਨਹੀਂ ਇਹ ਮਾਤਾ ਨੇ ਨਾ ਗੁੱਝਾ ਗੁੱਝਾ ਕਿਹੜਾ ਤੀਰ ਫੇਰ ਚਲਾਉਣਾ ਮੇਰੇ ਤੇ। ਤੇ ਕੋਈ ਗੱਲ ਨਹੀਂ, ਜੇ ਹੁਣ ਘਰ ਵੱਲ ਨੂੰ ਆਉਣਗੇ ਨਾ, ਅੱਗੇ ਤੇ ਮੈਂ ਮੂੰਹ ਨਾਲ ਭਜਾਏ ਆ, ਤੇ ਹੁਣ ਮੈਂ ਠੁੱਡ ਮਾਰ ਮਾਰ ਕੇ ਭਜਾਉਣੇ ਆ। ਭੱਜਦਿਆਂ ਨੂੰ ਜਿਹੜਾ ਰਾਹ ਨਾ ਲੱਭੂਗਾ, ਇਹ ਮਗਰ ਭੌਂ ਕੇ ਵੀ ਨਾ ਮੇਰੇ ਵੱਲ ਨੂੰ ਵੇਖਣਗੇ। ਕੋਈ ਨਹੀਂ, ਮੈਂ ਵੀ ਗਾੜੀ ਰਾਜ ਹੀ ਆ।
ਆਂਢ ਗੁਆਂਢ ਤੇ ਹੁਣ ਪਹੁੰਚੀ ਆ, ਤੇ ਪਹਿਲਾਂ ਘਰ ਦੇ ਵਿੱਚ ਕੀ ਕੁਛ ਕਰਦੀ ਰਹੀ, ਸਾਡੇ ਨਾਲ ਮਾਵਾਂ ਧੀਆਂ ਨਾਲ ਕਿਤਨਾ ਇਹ ਸਲੂਕ ਮਾੜੇ ਕਰਦੀ ਰਹੀ। ਉਦੋਂ ਤੇ ਤੁਹਾਡੀਆਂ ਵੀ ਅੱਖਾਂ ਤੇ ਪੱਟੀ ਬੱਝੀ। ਜੇ ਉਦੋਂ ਹੀ ਮੇਰੇ ਵੱਸ ਪਾਈ ਹੁੰਦੀ ਨਾ, ਵੇਖ ਇਹਨੂੰ ਮੈਂ ਕਿੱਦਾਂ ਤੀਰ ਵਾਂਗੂ ਸਿੱਧੀ ਕਰਕੇ ਰੱਖਣਾ ਸੀ। ਜੀ ਤੇ ਮੇਰਾ ਹੁਣ ਵੀ ਕਰਨ ਡਿਆ ਵੀ ਕਿਹੜਾ ਵਾ ਮੈਂ ਫੜ ਕੇ ਨਾ ਇਹਨੂੰ ਤੇ ਜਰਾ ਕੁ ਮਰੋੜਦਾ ਇਹਦੀ ਸੰਘੀ ਜਿਹੀ।
ਉਦੋਂ ਵਾਕਿਆ ਹੀ ਮੇਰੀਆਂ ਅੱਖਾਂ ਤੇ ਪੱਟੀ ਬੱਝੀ ਰਹੀ ਇਹਦੀ ਸਿਰਫ ਕੂਣੀ ਦੀ ਹਲੇਮੀ ਦੇ ਵਿੱਚ। ਮੈਨੂੰ ਨਹੀਂ ਪਤਾ ਵੀ ਇਹ ਉੱਤੋਂ ਕੀ ਆ ਤੇ ਵਿੱਚੋਂ ਕੀ ਆ। ਤਾਂ ਕਰਕੇ ਮੈਂ ਤੁਹਾਡਾ ਬਰਖਲਾਫ ਰਿਹਾ ਵਾਂ। ਹੁਣ ਪਤਾ ਸਾਰਾ ਹੀ ਲੱਗ ਗਿਆ ਵੀ ਇਹ ਕਿਹੜੇ ਰੰਗਾਂ ਦੇ ਵਿੱਚ ਵਾ।
ਇਹ ਜਿੰਨੀ ਉਦੋਂ ਦਿਲ ਦੀ ਸਾਡੇ ਨਾਲ ਕਾਲੀ ਰਹੀ ਹੈ ਨਾ, ਉਹੋ ਹੀ ਹੁਣ ਡੈ ਪਈ ਉਹ ਸਲੂਕ ਵਰਤਣ। ਤੇ ਮੈਨੂੰ ਨੀ ਇਹੋ ਜਿਹੀਆਂ ਗੱਲਾਂ ਲੱਗਦੀਆਂ ਚੰਗੀਆਂ। ਜਦੋਂ ਮੈਂ ਨਹੀਂ ਹੁਣ ਇਹਦੇ ਨਾਲ ਮਾੜੀ ਚੰਗੀ ਕਰਦੀ, ਜਿੱਥੇ ਸਾਨੂੰ ਇਹਨੇ ਵਾੜ ਦਿੱਤਾ ਸੀ, ਉੱਥੇ ਚੁੱਪ ਕਰਕੇ ਵੜੇ ਉਹਨੇ ਇੱਕ ਅੰਦਰ ਦੇ ਵਿੱਚ। ਤੇ ਫੇਰ ਇਹਦਾ ਕੀ ਮਤਲਬ ਵਾ? ਸਾਡੇ ਅੰਦਰ ਆਣ ਕੇ ਤੇ ਚੋਰੀਆਂ ਕਰਦੀ ਤੇ ਕਦੀ ਕੁਛ ਕਰਦੀ ਆ।
ਹੁਣ ਮੇਰਾ ਇਰਾਦਾ ਮੈਂ ਜਾ ਕੇ ਆਪ ਨਾ ਪੁੱਛਾਂ ਇਹਨੂੰ ਚੰਗੀ ਤਰ੍ਹਾਂ।
ਤੁਸੀਂ ਪੁੱਛਣ ਜੋਗੇ ਹੁੰਦੇ ਤਾਂ ਏਦਾਂ ਹੁੰਦੀ ਨਾ, ਇੰਨੀ ਨਾ ਹੀ ਸਿਰ ਨੂੰ ਚੜ੍ਹਦੀ ਜਿੰਨੀ ਚੜ੍ਹਾ ਹੱਡੀ ਆ।
ਹੁਣ ਮੈਨੂੰ ਤੂੰ ਹੀ ਦੱਸ ਦੇ ਵੀ ਇਹਦੇ ਵਿੱਚ ਕੀ ਹੋਣਾ ਚਾਹੀਦਾ ਵਾ।
ਇਹਦੀ ਚਾਲ 'ਚ ਤੇ ਹੁਣ ਇਹਨੂੰ ਨਾ ਮੈਂ ਹੀ ਫਸਾਊਂ। ਉਹ ਤੇ ਵਿਚਾਰੀ ਗਰੀਬਣੀ ਮੇਰੇ ਗਾੜੀ ਹੱਥ ਜੋੜਦੀ ਸੀ ਵੀ ਮੇਰਾ ਨਾ ਨਾਂ ਲੱਗੇ ਤੇ ਨਾ ਮੇਰਾ ਕਿਤੇ ਨਾ ਨਾਂ ਹੀ ਲੈ ਦੀਂ। ਤੁਹਾਡੇ ਘਰ ਦੇ ਵਿੱਚ ਤੇ ਜਿਹੜਾ ਕਲੇਸ਼ ਪਿਆ ਉਹ ਪਿਆ ਹੀ ਆ, ਤੇ ਮੇਰੇ ਘਰ ਨਾ ਪੈ ਜੇ। ਮੇਰੇ ਤੇ ਮੁੰਡਿਆਂ ਨੇ ਨਹੀਂ ਮੈਨੂੰ ਛੱਡਣਾ ਵੀ ਤੂੰ ਇਹੋ ਜਿਹਾ ਕੰਮ ਕਿਉਂ ਕੀਤਾ, ਕਿਉਂ ਰੱਖੇ ਸੀਗੇ ਤੂੰ। ਉਹ ਤੇ ਵਿਚਾਰੀ ਹੱਥ ਹੀ ਜੋੜੀ ਜਾਂਦੀ ਸੀ ਤੇ।
ਉਦਾਂ ਗੱਲ ਵੀ ਠੀਕ ਵਾ ਤੇਰੇ ਵਾਲੀ ਵੀ। ਉਹ ਲੋਕਾਂ ਦੇ ਘਰੋਂ ਤੇ ਕਿਤੇ ਕੌਡੀ ਨਹੀਂ ਗਵਾਚਦੀ ਤੇ ਲੋਕਾਂ ਇਹੋ ਆਖਣਾ ਵੀ ਇਹਨਾਂ ਦੇ ਕਾਗਜ਼ ਹੀ ਗਵਾਚੇ ਫਿਰਨ ਡਏ ਆ।
ਉਹ ਗੱਲ ਅਸੀਂ ਤੇ ਸਾਂਭ ਕੇ ਰੱਖੇ ਸੀ ਤੇ ਸਾਨੂੰ ਕੀ ਪਤਾ ਵੀ ਸਾਨੂੰ ਇੱਥੇ ਹੀ ਸੰਨ੍ਹ ਲੱਗ ਜਾਣੀ ਆ। ਅਸੀਂ ਕਿਹੜੇ ਉੱਥੇ ਬਾਹਰ ਰੱਖੇ ਸੀ। ਇਹ ਤੇ ਐਉਂ ਕੱਢ ਕੇ ਲੈ ਗਈ ਵੀ ਜਿੱਦਾਂ ਬਾਹਰੋਂ ਨਹੀਂ ਚੀਜ਼ ਚੁੱਕ ਕੇ ਲੈ ਜਾਈਦੀ। ਚਲੋ ਕੌਲੀਆਂ ਦੀ ਤੇ ਗੱਲ ਵੱਖਰੀ ਹੁੰਦੀ ਆ ਵੀ ਬਾਹਰ ਹੁੰਦੀਆਂ, ਇਹਨੇ ਤੇ ਹੱਦ ਹੀ ਕਰ ਛੱਡੀ ਆ।
ਇਹ ਨਾ ਹੋਵੇ ਮਾਤਾ ਹੋਣੀ ਕਿਤੇ ਹੋਰ ਹੀ ਨਾ ਸਿਆਪਾ ਪਾ ਦੇ। ਤੇ ਦਲਜਿੰਦਰ ਨੂੰ ਇਦਾਂ ਕਰਦੀ ਆ ਵੀ ਫੋਨ ਕਰਦੀ ਆ ਤੇ ਘਰ ਤੋਂ ਉਹਨੂੰ ਮੈਂ ਸੱਦਣਾ ਨਹੀਂਗਾ। ਜੇ ਮੈਂ ਫੋਨ ਕਰਦੀ ਆ ਤੇ ਕਿਤੇ ਮੇਜਰ ਮੁੜ ਕੇ ਰਿਕਾਰਡ ਨਾ ਕਰਾ ਲੇ। ਜੇ ਉਹਨੇ ਰਿਕਾਰਡਾਂ ਕਢਾ ਲਈਆਂ ਤੇ ਮੈਂ ਤੇ ਸਰੇਆਮ ਝੂਠੀ ਹੋ ਜਾਣਾ ਵਾਂ। ਤੇ ਗਰਮੀ 'ਚ ਜਾਣ ਨੂੰ ਜੀ ਵੀ ਨਹੀਂਗਾ ਕਰਦਾ ਵੀ ਕੀ ਕਰਾਂ। ਇਹ ਆਂਢ ਗੁਆਂਢ ਤੋਂ ਵੀ ਡਰ ਲੱਗਦਾ ਵੀ ਇਹ ਕਿੱਥੇ ਜਾਂਦੀ ਆ। ਆਖਣਾ ਕਿਹੜੇ ਕੰਮ ਆ ਜਿਹੜੇ ਇਹਨੂੰ ਇੰਨੇ ਪਏ ਆ, ਜਿਹੜੇ ਰੋਜ਼ ਤੁਰੀ ਰਹਿੰਦੀ ਆ। ਇਹ ਗੱਲ 'ਚ ਤਾਂ ਓਦਾਂ ਮੈਨੂੰ ਬੜੀ ਸ਼ਰਮ ਆਉਂਦੀ ਆ। ਏਦਾਂ ਕਰਦੀ ਆ ਵੀ ਚਲੇ ਜਾਨੀ ਉਹਦੇ ਵੱਲ, ਤੇ ਉਹਨੂੰ ਕਹਿੰਨੀ ਆ ਵੀ ਜਿੰਨੀ ਵੀ ਛੇਤੀ ਹੁੰਦਾ ਵਾ ਨਾ ਤੇ ਮੈਨੂੰ ਮੇਰਾ ਬਾਊ ਘਰ ਲੈ ਦੇ, ਮੈਂ ਆਪੇ ਆ ਜਾਵਾਂ ਇੱਥੇ ਤੇ ਇਹਨਾਂ ਦੇ ਨਾ ਗਲੋਂ ਹੀ ਲੱਥ ਜਾਵਾਂ। ਰੋਜ਼ ਲੜਾਈ ਦਾ ਹੀ ਮੁੱਢ ਰਹਿੰਦਾ ਮੇਰੇ ਨਾਲ ਇਹਨਾਂ ਦਾ।
ਉਦਾਂ ਤੂੰ ਠੰਡੀ ਰਹਿ, ਉਹ ਇੰਨੀ ਨਹੀਂ, ਆਪਣੇ ਹੀ ਆ, ਇੰਨੀ ਬੇਈਮਾਨੀ ਨਹੀਂ ਕਰ ਸਕਦੇ। ਪਰ ਇਹ ਵੀ ਗੱਲ ਹੈਗੀ, ਕਿਸੇ ਦੇ ਦਿਲ ਦਾ ਵੀ ਪਤਾ ਕੋਈ ਨਹੀਂਗਾ ਵੀ ਹੋਰ ਨਾ ਹੋਏ ਵੀ ਆਪਣੇ ਘਰ ਤੇ ਹੀ ਕਬਜ਼ਾ ਹੀ ਕਰਦੇ ਫਿਰਨ।
ਨਹੀਂ, ਕਬਜ਼ਾ ਕੀ ਕਰਨਾ ਵਾ, ਮੈਂ ਤੇ ਹੁਣ ਠੰਡੀ ਹੋ ਗਈ ਆ, ਮੈਨੂੰ ਪਤਾ ਲੱਗ ਗਿਆ ਵਾ। ਤੇ ਤੁਸੀਂ ਇਹ ਗੱਲ ਵੇਖਿਓ, ਜਿਹੜੇ ਕਾਗਜ਼ ਵਾ ਨਾ, ਹੁਣ ਮੈਂ ਉਧਰ ਨਹੀਂ ਲੈਣ ਜਾਣਾ, ਨਾ ਮੈਂ ਰਾਜ ਨੂੰ ਆਖਣਾ ਹੀ ਆ। ਵੇਖੀਂ, ਮੈਂ ਵੀ ਕੰਤੋ ਆ, ਜੇ ਨਾ ਮੇਰੇ ਹੱਥ ਤੇ ਆਪ ਆਣ ਕੇ ਰੱਖੂਗੀ ਤੇ। ਵੇਂਹਦੇ ਰਿਹੋ ਤੁਸੀਂ।
ਚਲੋ ਵੇਖ ਲਾ ਬਈ ਕੀ।
ਵੇਖਣਾ ਕੀ ਆ, ਆਊਗੀ ਲੈ ਕੇ। ਜੇ ਸਾਨੂੰ ਪਤਾ ਲੱਗ ਗਿਆ ਵਾ ਤੇ ਉਹ ਅਗਲੀ ਨੇ ਹੋਰ ਨਹੀਂ ਕਿਸੇ ਨੂੰ ਦੱਸਣਾ, ਇਹਨੂੰ ਪਤਾ ਲੱਗ ਜਾਣਾ ਵਾ ਵੀ ਇਹਨਾਂ ਨੂੰ ਪਤਾ ਲੱਗ ਗਿਆ, ਆਪੇ ਇਹਨੇ ਲਿਆਉਣੇ ਆ ਤੇ ਆਪੇ ਸਾਨੂੰ ਦੇ ਕੇ ਜਾਣੇ ਆ।
ਕਵਲ ਪੁੱਤ, ਤੇਰੇ ਕੰਮ ਹੋਏ ਨੀ ਗੇ?
ਬਸ ਮੰਮੀ ਜੀ, ਹੋ ਗਿਆ ਵਾ।
ਤੇ ਮੈਂ ਕਹਿਣ ਡਈ ਆ ਵੀ ਗਾਂਹ ਤਿਆਰ ਹੋਈਏ ਤੇ ਮੁੜ ਕੇ ਮੁੜਨਾ ਨਹੀਂ, ਕਿਹੜੇ ਵੇਲੇ ਗਏ ਤੇ ਮੁੜ ਕੇ ਕਿਹੜੇ ਵੇਲੇ ਆਉਣਾ ਵਾ, ਮੁੜ ਕੇ ਘਰ ਦਾ ਨਹੀਂ ਕੁਛ ਆਣ ਕੇ ਸ਼ਾਮਾਂ ਨੂੰ ਕਰਨਾ।
ਬਸ ਮੰਮੀ ਜੀ, ਆ ਵੀ ਆ ਨਾ, ਘਰ ਦੇ ਜੇ ਕੰਮ ਵਿੱਚੇ ਛੱਡ ਕੇ ਚਲ ਜਾਓ ਨਾ, ਫੇਰ ਆ ਕੇ ਬੜਾ ਐਵੇਂ ਨੱਠੇ ਭੱਜੇ ਫਿਰੀਦਾ ਵਾ। ਹੁਣ ਇੱਕ ਵਾਰੀ ਸਾਰਾ ਕੰਮ ਨਿਬੇੜ ਕੇ ਜਾਵਾਂਗੇ ਤੇ ਆ ਕੇ ਨਾ ਫੁਲਕੇ ਲਾਉਣ ਵਾਲੇ ਬਣਾਂਗੇ, ਸਬਜ਼ੀ ਵੀ ਬਣਾ ਕੇ ਮੈਂ ਕਿਹਾ ਰੱਖ ਹੀ ਲਈਏ ਵੀ ਧਰੀ ਮੈਂ।
ਉਹ ਗੱਲ ਤੇ ਹੈਗੀ ਆ, ਤੇ ਮੈਂ ਤੇ ਇਹੋ ਕਹਿਣ ਡਈ ਸੀ ਵੀ ਜਿਹੜੇ ਕੰਮ ਇੱਥੇ ਛੱਡਣ ਵਾਲੇ ਤੂੰ ਛੱਡ ਦੇ, ਆਪੇ ਕੋਈ ਨਹੀਂ ਸਵੇਰੇ ਹੋ ਜਾਣਗੇ, ਸ਼ਾਮਾਂ ਨੂੰ ਆਣ ਕੇ ਕਰ ਲਾਂਗੇ। ਤੇ ਗਾਂਹ ਚੱਲੀਏ ਗਾਂਹ ਤਿਆਰ ਹੋ ਕੇ, ਮੈਂ ਤੇ ਹੁਣ ਹਵੇਲੀ ਦਾ ਸਾਰਾ ਕੰਮ ਕਰ ਆਈ ਆ।
ਚਲੋ ਕੋਈ ਨਹੀਂ, ਨਹਾਓ ਤੁਸੀਂ ਤੇ ਨਾਲੇ ਬਹਿਓ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਕਿੰਨੇ ਦਿਨਾਂ ਦਾ ਮੇਰੇ ਨਾ ਮਨ ਦੇ ਵਿੱਚ ਸੀ ਵੀ ਮੈਂ ਮੰਮੀ ਨਾਲ ਗੱਲ ਕਰਾਂ ਤੇ ਮੈਂ ਤੁਹਾਡੇ ਕੋਲ ਡਰਦੀ ਕਰਨੀ ਨਹੀਂ ਸੀ ਡਈ।
ਲੈ ਕਵਲ ਪੁੱਤ, ਇਹ ਕਿੱਦਾਂ ਦੀ ਤੂੰ ਗੱਲ ਕਰ ਦਿੰਨੀ ਵੀ ਮੈਂ ਕਰਨੀ ਹੀ ਡਈ, ਤੇ ਸਾਰੀਆਂ ਗੱਲਾਂ ਪੁੱਤ ਤੂੰ ਹੁਣ ਮੇਰੇ ਨਾਲ ਹੀ ਕਰਿਆ ਕਰਨੀਆਂ, ਕਿਹਦੇ ਨਾਲ ਕਰਿਆ ਕਰਨੀਆਂ, ਬਾਹਰ ਕਿਸੇ ਨਾਲ ਕਰਨੀਆਂ ਵਾ?
ਨਹੀਂ ਨਹੀਂ, ਉਹ ਤੇ ਨਹੀਂ ਗੱਲ ਵੀ, ਤੁਸੀਂ ਤੇ ਕਹਿੰਦੇ ਆ ਵੀ ਜਿਹੜੀ ਗੱਲ ਹੁੰਦੀ ਕਰਿਆ ਕਰ, ਪਰ ਫਿਰ ਵੀ ਮੈਨੂੰ ਨਾ ਥੋੜੀ ਆਉਣ ਡਈ ਸੀ ਵੀ ਮੰਮੀ ਕੁਛ ਕਹਿਣ ਨਾ।
ਏਦਾਂ ਨਾ ਕਰਿਆ ਕਰ, ਜਿਹੜੀ ਦਿਲ ਦੀ ਗੱਲ ਹੁੰਦੀ ਆ ਤੇ ਧੀਏ ਤੂੰ ਮੇਰੇ ਨਾਲ ਹੀ ਕਰਨੀ ਆ, ਤੂੰ ਐਨ ਖੁੱਲ ਕੇ ਗੱਲ ਕਰਿਆ ਕਰ, ਮੈਨੂੰ ਵੀ ਮਨ ਦੇ ਵਿੱਚ ਖੁਸ਼ੀ ਹੋਵੇ ਵੀ ਮੇਰੀ ਨੂੰਹ ਮੇਰੇ ਨਾਲ ਗੱਲਾਂ ਕਰਦੀ ਆ ਦਿਲ ਦੀਆਂ।
ਤੇ ਮੈਂ ਪਤਾ ਤੁਹਾਨੂੰ ਕੀ ਕਹਿਣਾ ਸੀ ਕਿ ਹੁਣ ਚੂੜਾ ਵਧਾ ਨਾ ਦਈਏ ਵੀ, ਹੁਣ ਸੁੱਖ ਨਾਲ ਵੀ ਜਵਾਨ ਵਾ ਦੋਵੇਂ ਮਾਂ ਪੁੱਤ, ਅਸੀਂ ਬਾਹਰ ਅੰਦਰ ਵੀ ਜਾਂਦੇ ਆ ਤੇ ਬਥੇਰਾ ਚੱਲ ਹੰਢਾ ਲਿਆ ਵਾ 2-4 ਮਹੀਨੇ, ਬੜਾ ਵਾ ਇੰਨਾ ਹੀ ਹੁਣ।
ਕਵਲ ਪੁੱਤ, ਚੂੜੇ ਦੀ ਗੱਲ ਤੇ ਤੂੰ ਛੱਡ, ਪਿੱਛੇ ਬੁੜੀਆਂ ਸੀ, 5-5 ਸਾਲ ਬਾਅਦ ਮਕਲਾਵਾ ਆਉਂਦਾ ਸੀ ਤੇ ਓਨਾ ਚਿਰ ਪਾ ਕੇ ਹੀ ਰੱਖਦੀਆਂ ਸੀ। ਮਕਲਾਵਾ ਆਣ ਕੇ ਫੇਰ ਵੀ ਰੀਝ ਨਾਲ ਤੇ ਚਿੱਟੇ ਚੂੜੇ ਹੋ ਜਾਂਦੇ ਹੁੰਦੇ ਸੀ। ਉਦੋਂ ਨਗਾਂ ਵਾਲੇ ਚੂੜੇ ਨਹੀਂ ਸੀ ਹੁੰਦੇ, ਉਦੋਂ ਹੋਰ ਚੂੜੀਆਂ ਰਿਵਾਜ ਦੀਆਂ ਹੁੰਦੀਆਂ ਸੀ ਤੇ ਓਦਾਂ ਦੇ ਚੂੜੇ ਹੁੰਦੇ ਸੀ। ਹੁਣ ਤੇ ਆ ਗਏ ਆ ਕੋਈ ਨਗਾਂ ਵਾਲੇ, ਕੋਈ ਨਾਂ ਲਿਖਾ ਲੈਂਦੀਆਂ ਵਾ ਆਪਣੇ ਘਰ ਵਾਲੇ ਦਾ, ਕੋਈ ਕਿਸੇ ਤਰ੍ਹਾਂ ਦਾ, ਜਿੱਦਾਂ ਦਾ ਹੁਣ ਸਮਾਂ ਪੁੱਤ ਆ ਗਿਆ।
ਤੇ ਪਰ ਬੜਾ ਪਿੱਛੇ ਸਮਾਂ ਏਦਾਂ ਦਾ ਸੀ, 3-3 ਸਾਲ ਬਾਅਦ ਮਕਲਾਵੇ ਆਉਂਦੇ ਸੀ।
ਤੇ ਮੰਮੀ, ਓਨਾ ਚਿਰ ਚੂੜਾ ਪਾ ਕੇ ਰੱਖਣਾ?
ਹਾਂ ਪੁੱਤ, ਪਾ ਕੇ ਹੀ ਰੱਖਣਾ, ਐਨ ਪੂਰੀ ਰੀਝ ਨਾਲ ਹੰਢਾਉਣਾ। ਕਈਆਂ ਦੇ ਪੁੱਤ ਦੋ ਦੋ ਨਿਆਣੇ ਵੀ ਹੋ ਜਾਂਦੇ ਸਾਲ ਬਾਅਦ, ਤੇ ਸੁੱਖ ਨਾਲ ਨਿਆਣੇ ਹੋ ਜਾਂਦੇ ਸੀ, ਤੇ ਫਿਰ ਪਾ ਕੇ ਹੀ ਰੱਖਣਾ, ਕਈ ਨਹੀਂ ਸੀ ਲਾਹੁੰਦੀਆਂ।
ਨਹੀਂ, ਹੁਣ ਤੇ ਵਧਾ ਦਿੰਦੇ ਆ ਨਾ ਚੂੜਾ।
ਹਾਂ, ਤੇ ਉਦੋਂ ਨਹੀਂ ਪੁੱਤ ਏਦਾਂ, ਤੇ ਸਾਲ ਡੇਢ ਸਾਲ ਤੇ ਪੁੱਤ ਮੈਂ ਵੀ ਰੱਖ ਲਿਆ ਸੀ, ਤੇ ਤੂੰ ਏਦਾਂ ਨਹੀਂ, ਮੇਰਾ ਵੀ ਖਰਾਬ ਨਹੀਂ ਸੀ ਹੋਇਆ।
ਨਹੀਂ, ਮੈਂ ਸੋਚਣ ਡਈ ਸੀ ਕਿ ਚੱਲ ਹੁਣ ਨਾ ਲਾਹ ਦਿੰਨੇ ਆ।
ਚਲੋ ਉਹ ਗੱਲ ਤੇ ਹੈਗੀ ਆ, ਤੇ ਫਿਰ ਦੀਦੀ ਤੇਰੀ ਨੂੰ ਸੱਦਣਾ ਹੀ ਪੈਣਾ ਵਾ ਜਦੋਂ ਪੁੱਤ ਵਧਾਉਣਾ ਆਪਾਂ ਚੂੜਾ।
ਇੰਨੀਆਂ ਨੀ ਮੰਮੀ ਵਿਚਾਰਾਂ ਕਰੀਦੀਆਂ ਹੁੰਦੀਆਂ, ਲਾਹ ਲੈਨੇ, ਵਧਾ ਲੈਨੇ ਆਪ ਹੀ।
ਜਿਹੜੀ ਵਿਚਾਰ ਬਣੀ ਆ ਨਾ, ਉਹ ਕਰਨੀ ਪੈਂਦੀ ਆ ਬੰਦੇ ਨੂੰ। ਪਰ ਹੁਣ ਜੇ ਦੁਨੀਆ ਨਹੀਂ ਨਾ ਵਿਚਾਰਾਂ ਉਹ ਕਰਦੀ, ਤੇ ਦੁਨੀਆ ਔਖੀ ਵੀ ਬੜੀ ਓ, ਤੈਨੂੰ ਮੈਂ ਦੱਸਦਾਂ। ਪਿੱਛੇ ਦੁਨੀਆ ਸਾਰੀ ਵਿਚਾਰ ਕਰਕੇ ਤੇ ਫੇਰ ਵਾਹਿਗੁਰੂ ਸਤਨਾਮ ਕਹਿ ਕੇ ਤੇ ਆਟਾ ਗੁੰਨਣਾ, ਥੱਲੇ ਬੋਰੀ ਵਿਛਾਉਣੀ, ਪਰਾਤ ਰੱਖਣੀ, ਆਟਾ ਛਾਨਣਾ, ਤੇ ਓਨਾ ਚਿਰ ਵਾਹਿਗੁਰੂ ਵਾਹਿਗੁਰੂ ਕਰਨਾ, ਭਾਵੇਂ ਦੋ ਚਾਰ ਵਾਰੀ ਕਰਨਾ। ਤੇ ਹੁਣ ਤੇ ਬੁੱਢੀਆਂ ਵਾਲ ਖਿਲਾਰ ਕੇ ਤੇ ਆਟਾ ਗੁੰਨ ਲੈਂਦੀਆਂ। ਤੇ
ਨਹੀਂ ਮੰਮੀ, ਇਹ ਤੇ ਗੱਲ ਤੁਹਾਡੀ ਸਹੀ। ਮੇਰੀ ਦਾਦੀ ਪਤਾ ਕੀ ਕਰਦੇ ਹੁੰਦੇ ਸੀ? ਉਹਨਾਂ ਨੇ ਜੁੱਤੀ ਲਾਹ ਕੇ ਤੇ ਫੇਰ ਚੌਂਕੇ ਦੇ ਵਿੱਚ ਵੜਨਾ, ਓਦਾਂ ਨਹੀਂ ਉਹ ਵੜਦੇ ਹੁੰਦੇ।
ਚਲੋ ਘਰ ਤੇ ਪਿੱਛੇ ਵੀ ਪੱਕੇ ਸੀ, ਤੇ ਕਈਆਂ ਦੇ ਘਰ ਪੱਕੇ, ਥੱਲੇ ਫਰਸ਼ ਪਾਏ ਹੁੰਦੇ ਸੀ, ਪਰ ਬੋਰੀ ਉਹਨਾਂ ਜ਼ਰੂਰ ਵਿਛਾਉਣੀ, ਫੱਟੀ ਲੈਣੀ, ਫੱਟੀ ਦੇ ਉੱਤੇ ਬਹਿਣਾ, ਫੇਰ ਵਾਹਿਗੁਰੂ ਧੰਨ ਮਹਾਰਾਜ ਤੂੰ ਹੀ ਦੇਣਾ, ਤੂੰ ਹੀ ਦਿੱਤਾ, ਏਦਾਂ ਕਰਨਾ ਸਾਰਾ ਕੁਝ, ਤੇ ਫੇਰ ਪੁੱਤ ਉਹਨਾਂ ਆਟਾ ਗੁੰਨਣਾ।
ਉਹ ਤੇ ਮੈਂ ਵੀ ਵੇਂਹਦੀ ਰਹੀ ਆ ਦਾਦੀ ਜੀ ਹੋਣਾਂ ਨੂੰ ਕਿ ਉਹਨਾਂ ਨੇ ਉੱਠ ਕੇ ਤੇ ਸਵੇਰੇ ਵੇਲੇ ਗੋਲੂ ਪੋਚਾ ਫੇਰਨਾ, ਰੋਲਾ ਫੇਰ ਕੇ ਤੇ ਫੇਰ ਅੱਗ ਬਾਲਦੇ ਹੁੰਦੇ ਸੀ, ਓਨਾ ਚਿਰ ਅੱਗ ਨਹੀਂ ਸੀ ਬਾਲਦੇ ਹੁੰਦੇ।
ਆ ਤੇ ਹੁਣ ਤੇ ਗੈਸ ਤੇ ਤੁਰ ਪਏ ਆ, ਤੈਨੂੰ ਪਤਾ ਵਾ, ਹੁਣ ਤੇ ਚੁੱਲ੍ਹੇ ਕੋਈ ਅੱਗ ਪਾਉਂਦਾ ਹੀ ਨਹੀਂ ਆ। ਆਪਾਂ ਹੁਣ ਜਦੋਂ ਦੇ ਸੁੱਖ ਨਾਲ ਆਪਾਂ ਕਿਹੜੀ ਕਦੀ ਰੀਣੀ ਲਾਈ, ਅੱਗ ਵੀ ਪਾਈ, ਕਦੀ ਬਾਲੀ ਆ? ਤੇ ਹੁਣ ਤੇ ਚਲੋ ਜਿੱਦਾਂ ਦੇ ਗੈਸਾਂ ਤੇ ਸਾਰੇ ਕੰਮ ਕਰ ਲੈਂਦੇ ਆ। ਤੇ ਨਾਲੇ ਮੈਂ ਕਹਿਣ ਡਈ ਸੀ ਵੀ ਇਹ ਏਦਾਂ ਚੂੜਾ ਥੋੜਾ ਬਹੁਤਾ ਆਪਾਂ ਵਧਾ ਦੇਣਾ ਵਾ ਛੇਤੀ ਨਾਲ, ਤੇ ਦੀਦੀ ਤੇਰੀ ਨੂੰ ਸੱਦ ਲਈਏ, ਤੇ ਜੇ ਨਹੀਂ ਤੇ ਤੇਰੇ ਹੁਣ ਪੇਕੇ ਤੇ ਜਾਣਾ ਹੀ ਆ, ਤੇ ਜਾਂਦੇ ਫਿਰ ਉਹਨੂੰ ਕਵਾਂਗੇ ਵੀ ਚੂੜਾ ਵਧਾਉਣਾ ਵਾ, ਤੇ ਜੇ ਅਸੀਂ ਇਹ ਵਧਾ ਲਿਆ ਤੇ ਉਹਦੀਆਂ ਦਰਾਣੀਆਂ ਜਠਾਣੀਆਂ ਕੀ ਕਹਿਣਗੀਆਂ ਵੀ ਕੁੜੇ ਤੈਨੂੰ ਉਹਨਾਂ ਬੁਲਾਇਆ ਹੀ ਨਹੀਂ ਆ, ਵੀ ਤੈਨੂੰ ਦੇਣ ਦੇ ਮਾਰਿਆਂ ਸ਼ਾਇਦ। ਤੇ ਜੋ ਕਹੂਗੀ ਉਹਨੂੰ ਉਹੋ ਹੀ ਦੇ ਦਾਂਗੇ, ਤੇ ਨਹੀਂ ਤੇ ਪੈਸੇ ਦੇ ਆਵਾਂਗੇ, ਤੇ ਨਹੀਂ ਆਪੇ ਸੂਟ ਲੈ ਲੂਗੀ।
ਤੇ ਜ਼ਰੂਰੀ ਦੀਦੀ ਨੇ ਹੀ ਵਧਾਉਣਾ ਵਾ?
ਆਹੋ ਪੁੱਤ, ਵੀ ਧੀਆਂ ਦਾ ਹੀ ਹੁੰਦਾ, ਤੈਨੂੰ ਪਤਾ ਹੀ ਆ ਫਿਰ।
ਚਲੋ ਕੋਈ ਨਹੀਂ, ਫਿਰ ਏਦਾਂ ਹੀ ਕਰ ਲੈਨੇ। ਤੇ ਮੈਂ ਕਿਹਾ ਮਾੜਾ ਜਿਹਾ ਮੰਮੀ ਹੁਣਾਂ ਨੂੰ ਫੋਨ ਕਰ ਲਾਂ ਵੀ ਆਉਣ ਲੱਗੇ ਆ ਆਪਾਂ।
ਆਹੋ, ਉਹ ਤੇ ਭੈਣ ਜੀ ਨੂੰ ਕਰਨਾ ਹੀ ਪੈਣਾ, ਵੀ ਜਦ ਦੱਸਿਆ ਤੇ ਹੈ ਨਹੀਂ ਵੀ ਅਸੀਂ ਆਉਣਾ ਵਾ ਸਾਰਿਆਂ ਨੇ।
ਆਹੋ, ਚੱਲ ਫਿਰ ਮੈਂ ਮਾੜਾ ਜਿਹਾ ਫੋਨ ਲਾ ਦਿੰਨੀ ਆਂ। ਤੇ ਇੱਥੇ ਕਿੰਨਾ ਟਾਈਮ ਭੰਨ ਲਿਆ, ਪਹਿਲਾਂ ਤੁਸੀਂ ਕਹਿਣ ਡਏ ਛੇਤੀ ਕਰ ਵੀ।
ਮੈਂ ਤੇ ਇਹੋ ਕਹਿਣ ਡਈ ਸੀ ਵੀ ਗਾਂਹ ਜਾਈਏ ਤੇ ਛੇਤੀ ਆਈਏ ਮੁੜ ਕੇ, ਤੈਨੂੰ ਪਤਾ ਘਰ ਫਿਰ ਆਣ ਕੇ ਮੁੜ ਕੇ ਆਪਾਂ ਵੀ ਕਰਨਾ ਕੰਮ ਕੁਮ।
ਚਲੋ ਫਿਰ ਉੱਠੋ।
ਆਹੋ, ਤੇ ਸੂਟ ਪ੍ਰੈਸ ਕਰ ਲਏ ਆ?
ਹਾਂਜੀ ਹਾਂਜੀ, ਕੱਪੜੇ ਕਰ ਲਏ ਪ੍ਰੈਸ। ਮੈਂ ਮਾੜਾ ਜਿਹਾ ਕੂੜਾ ਇਕੱਠਾ ਕਰ ਲਾਂ ਤੇ ਫਿਰ ਚਲੋ। ਕਰ ਹੀ ਲੈਨੀ ਆ ਫੋਨ ਮੰਮੀ ਹੁਣਾਂ ਨੂੰ, ਦੱਸਣਾ ਚੰਗਾ ਹੁੰਦਾ ਵਾ। ਜਾਂਦੇ ਤੇ ਨਹੀਂ ਵਿਚਾਰੇ ਕਿਤੇ, ਪਰ ਪਤਾ ਨਹੀਂ ਹੁੰਦਾ, ਕਿਸੇ ਵੇਲੇ ਕੋਈ ਕੰਮ ਹੀ ਪੈ ਜਾਂਦਾ ਵਾ। ਦਵਾਈ ਦਾਰੂ ਨਾ ਲੈਣ ਗਏ ਹੋਣ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਆ?
ਹਾਂ, ਠੀਕ ਠਾਕ, ਆਪਣੀ ਸੁਣਾ ਤੂੰ ਪੁੱਤ, ਠੀਕ ਵਾ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਆ। ਕਿੱਦਾਂ ਡੈਡੀ ਜੀ, ਠੀਕ ਠਾਕ ਆ?
ਹਾਂ, ਠੀਕ ਠਾਕ ਆ।
ਚੱਲ ਵਧੀਆ। ਬੀਪੀ ਵਧਿਆ ਸੀ, ਹੋਇਆ ਠੀਕ ਹੁਣ?
ਨਹੀਂ, ਹੁਣ ਤੇ ਕੋਈ ਠੀਕ ਵਾ, ਲਿਆਂਦੀ ਸੀਗੀ ਦਵਾਈ।
ਅੱਛਾ।
ਠੀਕ ਨੇ ਹੁਣ।
ਠੀਕ।
ਆਹੋ ਤੇ
ਹਾਂਜੀ ਹਾਂਜੀ, ਅਸੀਂ ਵੀ ਠੀਕ ਠਾਕ ਆ। ਭਾਬੀ ਜੀ ਹੋਣੀ ਠੀਕ ਠਾਕ ਆ?
ਸਭ ਠੀਕ ਆ, ਮੰਮੀ ਠੀਕ ਆ ਤੇਰੀ, ਅਭੀ ਠੀਕ ਵਾ?
ਹਾਂਜੀ, ਉਹ ਵੀ ਠੀਕ ਠਾਕ ਆ। ਮੈਂ ਫੋਨ ਕੀਤਾ ਸੀ ਤੁਹਾਨੂੰ ਕਿ ਅਸੀਂ ਆਉਣ ਲੱਗੇ ਸੀ।
ਇੱਥੇ?
ਹਾਂਜੀ।
ਤੇ ਚੱਲ ਪੁੱਤ ਆ ਜਾਓ, ਕਿ ਇਹ ਵੀ ਪੁੱਛਣ ਵਾਲੀ ਗੱਲ ਆ ਜੇ ਆਉਣ ਲੱਗੇ ਹੋਈ ਤੇ।
ਨਹੀਂ, ਮੈਂ
ਤੁਹਾਡਾ ਘਰ ਉਹ ਦੇਣ ਆਓ, ਜਦੋਂ ਮਰਜ਼ੀ ਆਓ।
ਮੈਂ ਕਿਸੇ ਵੇਲੇ ਕਿਤੇ ਗਏ ਹੀ ਨਾ ਹੁਣ ਵੀ ਪੁੱਛ ਲੈਣਾ ਚੰਗਾ ਹੁੰਦਾ ਵਾ।
ਨਹੀਂ, ਜਾਣਾ ਕਿੱਥੇ ਆ ਪੁੱਤ, ਏਦਾਂ ਸਾਰੀ ਦਿਹਾੜੀ ਲੰਘ ਜਾਂਦੀ ਉਹਨਾਂ ਦੀ ਪੱਠੇ ਪੱਠੇ ਦੇ ਵਿੱਚ, ਤੇ ਏਦਾਂ ਵਿੱਚੋਂ ਹੀ ਬੀਪੀ ਵੱਧ ਜਾਂਦਾ ਵਾ, ਤੇ ਏਦਾਂ ਹੁਣ ਹਵੇਲੀ ਵੱਲ ਨੂੰ ਫੇਰ ਗਏ ਸੀਗੇ।
ਅੱਛਾ।
ਤੇ ਕਿੰਨੇ ਕਿੰਨੇ?
ਮੈਂ ਤੇ ਅਭੀ ਤੇ ਮੰਮੀ ਆਵਾਂਗੇ। ਮੰਮੀ ਆਖਣ ਡਏ ਕਿ ਮੈਂ ਜਾਣਾ ਭੈਣ ਜੀ ਦਾ ਪਤਾ ਲੈਣ। ਪਹਿਲਾਂ ਤੇ ਕਹਿੰਦੇ ਸੀ ਇਕੱਲਿਆਂ ਨੇ ਜਾਣਾ ਵਾ ਤੇ ਰਾਤ ਰਹਿ ਕੇ ਆਉਣਾ ਵਾ, ਤੇ ਹੁਣ ਫਿਰ ਕਹਿੰਦੇ ਕਿ ਤੁਸੀਂ ਵੀ ਨਾਲ ਹੀ ਚੱਲੋ ਵੀ।
ਤੇ ਰਾਤ ਰਹੋਗੇ ਹੁਣ ਵੀ?
ਉਹ ਵੇਖ ਲਾਂਗੇ ਇੱਥੇ ਆ ਕੇ, ਜਿੱਦਾਂ ਮੰਮੀ ਕਹਿਣਗੇ ਉਦਾਂ ਹੀ ਕਰ ਲਾਂਗੇ।
ਅੱਛਾ, ਚੱਲ ਵੇਖ ਲਓ, ਜੇ ਤਾਂ ਆਖਣਗੇ ਤੁਹਾਡਾ ਵੀ ਮਾਲ ਡੰਗਰ ਵਾ ਤੇ ਫੇਰ ਪੁੱਤ ਆਖੀ ਤੇ ਮੰਨਣੀ।
ਹਾਂਜੀ। ਨਹੀਂ, ਪੱਠੇ ਤੇ ਅਭੀ ਨੇ ਨਾਲ ਜਾ ਕੇ ਤੇ ਲਿਆਤੇ ਆ, ਕਿਸੇ ਨੂੰ ਕਹਿ ਜਾਂਗੇ ਫਿਰ ਇੱਥੇ ਪਾ ਦੇਣਗੇ। ਇੱਕ ਵਾਰੀ ਹੁਣ ਆਉਣ ਲੱਗੇ ਪਾ ਆਵਾਂਗੇ।
ਚੱਲ ਵੇਖ ਲਓ, ਵੇਖ ਲਓ ਜਿੱਦਾਂ ਤੁਹਾਡਾ ਸਰਦਾ ਵਾ।
ਹਾਂਜੀ।
ਰਾਤ ਰਹਿਣਾ ਤੇ ਜਾਂ ਖੁਸ਼ੀ ਵਾਲੀ ਗੱਲ ਵਾ ਸਗੋਂ ਜੇ ਰਾਤ ਰਹੋ ਤੇ।
ਹਾਂਜੀ।
ਚਲੋ ਲਾਗੇ ਸੌ ਗੱਲ ਬਾਤ ਸੌ ਹੁੰਦੀਆਂ ਵਾ ਮਾਵਾਂ ਧੀਆਂ ਦੀਆਂ ਵੀ, ਓਦਾਂ ਵੀ ਚਲੋ ਭੈਣ ਜੀ ਨਾਲ ਵੀ ਗੱਲਾਂ ਬਾਤਾਂ ਕਰਾਂਗੇ।
ਹਾਂਜੀ, ਤੇ ਚਲੋ ਠੀਕ ਆ ਮੰਮੀ, ਫਿਰ ਆਉਂਦੇ ਆ ਆਪਾਂ।
ਚੱਲ ਠੀਕ ਆ, ਆ ਜਾਓ।
ਹਾਂਜੀ, ਠੀਕ ਆ, ਚੰਗਾ।
ਚੱਲ।
ਮੰਮੀ ਵਿਚਾਰੇ ਕਿੰਨੇ ਖੁਸ਼ ਹੋਏ ਆ। ਮਾਵਾਂ ਨੂੰ ਤੇ ਹੁੰਦਾ ਹੀ ਆ ਨਾ ਵੀ ਸਾਡੀਆਂ ਧੀਆਂ ਆਉਣ ਲੱਗੀਆਂ ਵਾ।
ਮੁੱਕਾ ਨਹੀਂ ਕੰਮ ਅਜੇ?
ਉਹ ਮੁੱਕ ਗਿਆ ਵਾ, ਮੈਂ ਹੁਣ ਪਾਣੀ ਪੂਣੀ ਡਾਹ ਕੇ ਪੱਠੇ ਪੁੱਠੇ ਪਾਤੇ ਤੇ ਹੁਣ ਤੇ ਮੈਂ ਘਰ ਨੂੰ ਚੱਲਿਆ ਸੀ। ਕੀ ਗੱਲ, ਜੀ ਨਹੀਂ ਲੱਗਦਾ ਵੀ ਮਗਰੇ ਆ ਗਈ ਆ?
ਨਹੀਂ, ਜੀ ਤੇ ਲੱਗਦਾ ਵਾ, ਕਵਲ ਦਾ ਫੋਨ ਆਇਆ ਵਾ।
ਹਾਂ।
ਤੇ ਉਹ ਆਉਣ ਲੱਗੇ ਆ ਤੇ ਮੈਂ ਤਾਂ ਤੁਹਾਨੂੰ ਦੱਸਣ ਆਈ ਆ ਵੀ ਕਵਲ, ਅਭੀ, ਉਹਦੀ ਸੱਸ, ਸਾਰੇ ਜਾਣੇ ਆਉਣ ਲੱਗੇ ਆ।
ਚੱਲ ਉਹ ਤੇ ਬੜਾ ਵਧੀਆ ਵਾ। ਵੀ ਕੋਈ ਚੀਜ਼ ਚਾਹੀ ਲਿਆਉਣੀ ਆ?
ਚੀਜ਼ ਕੋਈ ਗੱਲ ਨਹੀਂ, ਉਹਨਾਂ ਆ ਹੀ ਜਾਣਾ ਵਾ, ਫੇਰ ਲੈ ਆਉਨੇ ਆ। ਅਭੀ ਜਾ ਕੇ ਲੈ ਆਊਗਾ ਜੇ ਲੋੜ ਹੋਊ ਤੇ ਜੋ ਵੀ ਅਭੀ ਨੇ ਖਾਣਾ ਹੋਊਗਾ ਉਹ ਲੈ ਆਊਗਾ।
ਚੱਲ ਉਹਨੂੰ ਘਲਾ ਦਿਆਂਗੇ, ਕੋਈ ਗੱਲ ਨਹੀਂ।
ਆਹੋ।
ਹੁਣ ਏਦਾਂ ਕਰੀਂ, ਉਹਨਾਂ ਦੇ ਸਾਹਮਣੇ ਨਾ ਮੈਂ ਪ੍ਰਾਹੁਣੇ ਦੇ ਕੋਈ ਗੱਲ ਛੇੜੀਂ। ਘਰਾਂ ਦੇ ਵਿੱਚ ਆਪਣੇ 100 ਗੱਲਾਂ ਹੁੰਦੀਆਂ, ਇਹ ਨਾ ਹੋਵੇ ਵੀ ਆਪਣੀ ਬਦਨਾਮੀ ਹੋਵੇ, ਅਗਲਿਆਂ 20 ਗੱਲਾਂ ਕਰਦੇ ਹੁੰਦੇ ਆਪਣੇ ਘਰ ਜਾ ਕੇ।
ਨਹੀਂ, ਮੈਂ ਕਾਹਨੂੰ ਕਰਨੀਆਂ, ਮੈਨੂੰ ਵੀ ਪਤਾ ਹੀ ਆ ਵੀ ਉਹਦੀ ਸੱਸ ਮਾਂ ਆਉਣੀ ਆ ਨਾਲ, ਤੇ ਮੈਂ ਆਪਣੇ ਘਰ ਦੀ ਗੱਲ ਕਰੂੰਗੀ ਤੇ ਉਹ ਕੱਲ ਨੂੰ ਮੇਰੀ ਧੀ ਨੂੰ ਮਿਹਣੇ ਨਾ ਦਊਗੀ ਵੀ ਤੇਰਾ ਮਾਂ ਪਿਓ ਏਦਾਂ ਕਰਨ ਡਿਆ ਸੀ, ਤੇਰੀ ਭਰਜਾਈ ਏਦਾਂ ਕਰਦੀ ਆ। ਮੈਂ ਨਹੀਂ ਮੂੰਹੋਂ ਗੱਲ ਕੱਢਦੀ, ਤੁਹਾਨੂੰ ਅੱਗੇ ਵੀ ਪਤਾ ਵਾ। ਮੈਂ ਤੇ ਕਦੀ ਅੱਗੇ ਨਹੀਂ ਗੱਲ ਕੀਤੀ, ਰਾਜ ਦੀ ਮੈਂ ਕਦੀ ਗੱਲ ਕੀਤੀ ਆ?
ਬਿਲਕੁਲ ਨਹੀਂ। ਸਿਆਣੇ ਆਖਿਆ ਨਹੁੰਆਂ ਨੂੰ ਮਾਸ ਨਹੀਂ ਟੁੱਟਦੇ ਹੁੰਦੇ। ਉਹਨੇ ਸਾਡੀ ਰਹਿਣਾ ਤੇ ਅਸੀਂ ਉਹਦੇ ਰਹਿਣਾ, ਭਾਵੇਂ ਕੁਝ ਵੀ ਹੋਵੇ। ਲੜਨ ਬੋਲਣ ਬਣਿਆ ਘਰਾਂ ਦੇ, ਇਹ ਕਿਹੜੀ ਗੱਲ ਆ?
ਨਹੀਂ, ਕੋਈ ਗੱਲ ਨਹੀਂ, ਨਹੀਂ, ਮੈਂ ਨਹੀਂ ਕਰਦੀ, ਮੈਨੂੰ ਐਡੀ ਸਮਝਾਉਣ ਦੀ ਨਹੀਂ ਲੋੜ, ਮੈਂ ਆਪ ਹੀ ਬਥੇਰਾ ਸਮਝੀ ਆ। ਉਹ ਗੱਲ ਵੀ ਆ ਜਿੱਦਾਂ ਮੈਂ ਠੀਕ ਠੂਕ ਨਹੀਂ ਰਹਿੰਦੀ ਤੇ ਥੋੜਾ ਜਿਹਾ ਮੇਰਾ ਦਿਮਾਗ ਜਿਹਾ ਹੋ ਜਾਂਦਾ ਵਾ, ਜੇ ਤਾਂ ਉਦਾਂ ਨਹੀਂ ਮੈਨੂੰ ਕੋਈ ਵੀ ਗੱਲ।
ਕੋਈ ਗੱਲ ਨਹੀਂ, ਦਿਮਾਗ ਵੀ ਤੇਰਾ ਠੀਕ ਕਰ ਲਾਂਗੇ, ਕੋਈ ਨਹੀਂ।
ਮੰਮੀ ਹੋਣੀ ਬੈਠੇ ਸਾਹਮਣੇ।
ਚੱਲ ਆਂਦੇ।
ਲੈ, ਪ੍ਰਾਹੁਣੇ ਆ ਗਏ ਜੋ ਤੇ ਤੁਸੀਂ ਉੱਥੇ ਬੈਠੇ ਵੇਖੀ ਜਾਣ ਡਏ ਜੋ।
ਚਲੋ, ਸ਼ੁਕਰ ਆ, ਸ਼ੁਕਰ ਆ।
ਮੈਂ ਤਾਂ ਉਦੋਂ ਦੀ ਬਾਹਰ ਬੈਠੀ ਹਾਂ, ਮੈਂ ਕਿਹਾ ਮੇਰਾ ਪੁੱਤ ਆ ਹੀ ਜਾਵੇ।
ਠੀਕ ਠਾਕ? ਸਤਿ ਸ਼੍ਰੀ ਅਕਾਲ ਡੈਡੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਪੁੱਤੇ ਰਾਜੀ ਹੋਏ?
ਹਾਂਜੀ, ਹਾਂਜੀ, ਵਧੀਆ।
ਹੋਰ?
ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ।
ਹਾਂਜੀ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਸੀਂ ਸੁਣਾਓ?
ਨਾਨੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਨੂੰ ਵੇਖ ਲਾ ਜੇ ਪਾਈ ਨਹੀਂ ਹੈ, ਮੈਨੂੰ ਨਹੀਂ ਪਾਉਣੀ ਹੈ ਮੇਰੇ ਪੁੱਤ ਨੇ। ਵੱਡਾ ਹੋ ਗਿਆ ਹੁਣ, ਹੈਨਾ? ਆ ਜਾਓ, ਆ ਜਾਓ।
ਇੱਥੇ ਆ ਜਾਓ ਮੰਮੀ ਜੀ।
ਆ ਜਾਓ। ਬਹਿ ਜਾਓ ਭੈਣ ਜੀ, ਕੁਰਸੀ ਤੇ ਬਹਿ।
ਚਲੋ ਬੈਠੇ, ਕੋਈ ਨਹੀਂ, ਬਹਿ ਜਾਓ ਤੁਸੀਂ।
ਬਹਿਨੀ ਮੈਂ। ਪਾਣੀ ਨਾ ਲਿਆਵਾਂ? ਬਹੁਤ ਹੈ ਜੀ।
ਚੱਲ ਕਰਾਂ ਕੋਈ ਕੰਮ। ਹੈਂ, ਇਹ ਬੜਾ ਖਿੜਨ ਡਈ ਆ, ਇਹਨੂੰ ਅੱਜ ਕੀ ਲੜ ਗਿਆ? ਕੋਈ ਆ ਗਈ ਹੋਣੀ ਆਂਢਣੋਂ ਗਵਾਂਢਣੋਂ, ਆਂਦੀ ਹੋਣੀ ਆ ਕਿਤੇ ਗੱਲਾਂ ਬਾਤਾਂ ਮਾਰ ਕੇ ਆਉਣੀ ਆ। ਉਹੋ ਜਿਹੀ ਇਹ ਆ, ਦੋ ਕਰ ਲੂਗੀ ਤੇ ਚਾਰ ਅਗਲੇ ਕੋਲੋਂ ਸੁਣ ਲੂਗੀ। ਵੇਖਾਂ ਤੇ ਸਹੀ ਕੌਣ ਵਾ ਭਲਾ।
ਹੋਰ ਭੈਣ ਜੀ, ਠੀਕ ਠਾਕ ਆ ਨਾ?
ਹਾਂਜੀ ਭਾਜੀ, ਠੀਕ ਠਾਕ, ਤੁਸੀਂ ਸੁਣਾਓ?
ਬੜਾ ਵਧੀਆ ਵਾ। ਹੀਰਾ ਹੋਣਾਂ ਦਾ ਫੋਨ ਆਇਆ?
ਹਾਂਜੀ, ਆਇਆ ਸੀ ਸਵੇਰੇ।
ਠੀਕ ਠਾਕ ਆ ਨਾ?
ਹਾਂਜੀ।
ਚਲੋ ਸ਼ੁਕਰ ਆ ਜੇ ਸਾਰੇ ਠੀਕ ਠਾਕ ਆ ਤੇ।
ਹਾਂਜੀ, ਗਏ ਸੀ ਕੰਮ ਤੇ।
ਚਲੋ ਕੋਈ ਨਹੀਂ, ਧੀਆਂ ਪੁੱਤ ਕੰਮ ਕਰਦੇ ਹੀ ਚੰਗੇ ਲੱਗਦੇ ਆ।
ਹਾਂਜੀ।
ਜੇ ਹੁਣ ਇੱਥੋਂ ਘਰੋਂ ਵੀ ਗਏ ਆ ਤੇ ਗਾੜੀ ਵੀ ਵਿਹਲੇ ਰਹਿਣ ਤੇ ਆਪਣਾ ਵੀ ਧਿਆਨ ਰਹਿੰਦਾ ਫਿਰ ਵਿੱਚ ਹੀ।
ਆ ਫਿਰ ਧਿਆਨ ਰਹਿਣਾ ਹੀ ਆ ਵੀ ਗਿਆ ਵੀ ਘਰੋਂ ਤੇ ਕੰਮ ਤੇ ਵੀ ਨਹੀਂ ਅਜੇ ਲੱਗਾ ਤੇ ਫਿਰ ਹੁੰਦਾ ਹੀ ਆ ਟੈਨਸ਼ਨ ਜਿਹੀ।
ਆਹੋ, ਇਹ ਤੇ ਗੱਲ ਹੈ ਹੀ ਆ।
ਡੈਡੀ ਜੀ, ਤੁਸੀਂ ਠੀਕ ਆ ਹੁਣ?
ਮੈਨੂੰ ਵੀ ਪਿਆ ਫਰਕ, ਦਵਾਈ ਤੇ ਅਜੇ ਚੱਲਣ ਡਈ ਆ।
ਆਹ ਨਹੀਂ, ਟਾਈਮ ਨਾਲ ਖਾਇਆ ਕਰੋ ਜਿੱਦਾਂ
ਨਹੀਂ, ਦਵਾਈ ਤੇ ਮੈਂ ਤਿੰਨੇ ਚਾਰੇ ਟਾਈਮ ਖਾਈ ਜਾਂਦਾ। ਚੰਗਾ ਫਿਰ ਮੈਂ ਜਰਾ ਕੁ ਉਹ ਹਵੇਲੀ ਵੱਲੋਂ ਤੇ ਤੁਸੀਂ ਕਰੋ ਗੱਲਾਂ ਬਾਤਾਂ।
ਕੋਈ ਨਹੀਂ, ਕੋਈ ਨਹੀਂ। ਇੱਕ ਤੇ ਡੈਡੀ ਜੀ ਨੂੰ ਨਾ ਮੰਮੀ, ਆ ਵੀ ਬੜਾ ਬੋਝ ਵਾ ਡੰਗਰਾਂ ਦਾ, ਇਹ ਥੋੜਾ ਜਿਹਾ ਘਟਾਓ।
ਕੋਈ ਗੱਲ ਨਹੀਂ ਪੁੱਤ, ਹੌਲੀ ਹੌਲੀ ਹੁਣ ਘਟਾਉਣ ਤੇ ਡਏ ਆ ਤੇ ਹੁਣ ਹੌਸਲੇ ਨਾਲ ਨਾ, ਏਦਾਂ ਵੀ ਕਿੱਦਾਂ ਛੇਤੀ ਨਾਲ ਗਲੋਂ ਲਾਹ ਦਈਏ, ਏਦਾਂ ਨਹੀਂ ਲੱਥਦੇ ਹੁੰਦੇ, ਪਰ ਜਿੱਦਾਂ ਜਿੱਦਾਂ ਸੋਹਣੀਆਂ।
ਉਹ ਵੇਖ ਲਓ, ਅਭੀ ਮਗਰੇ ਦੌੜ ਗਿਆ ਜੇ ਨਾਨੂ ਦੇ।
ਉਹ ਤੈਨੂੰ ਪਤਾ ਹੀ ਆ ਨਾ ਫਿਰ, ਅੱਗੇ ਵੀ ਨਾਨੇ ਦੇ ਮਗਰ ਮਗਰ ਹੀ ਰਹਿੰਦਾ ਹੁੰਦਾ ਵਾ, ਇਹਦਾ ਜੀ ਲੱਗ ਜਾਂਦਾ ਵਾ ਭੈਣ ਜੀ। ਇੱਥੇ ਆਉਂਦਾ ਜਦੋਂ ਤੇ ਬੜਾ ਕਰਦਾ ਵਾ। ਮੈਂ ਵੀ ਆਖੂੰ ਵੀ ਚੱਲ ਸ਼ੁਕਰ ਆ ਮਹਾਰਾਜ ਦੀ ਘੜੀ ਨੂੰ, ਜੇ ਵੀ ਸਾਡੇ ਲਾਗੇ ਆ ਕੇ ਤੇ ਗੱਲਾਂ ਬਾਤਾਂ ਕਰਦਾ, ਬੜਾ ਖੁਸ਼ ਹੁੰਦਾ ਵਾ।
ਤੁਸੀਂ ਸੁਣਾਓ ਭੈਣ ਜੀ, ਹੁਣ ਠੀਕ ਆ?
ਠੀਕ ਵਾ ਭੈਣ ਜੀ।
ਚਲੋ।
ਮੈਂ ਤੇ ਤੁਹਾਡੇ ਪੈਰਾਂ ਪਿੱਛੇ ਨਾ, ਹੁਣ ਮਹਾਰਾਜ ਨੇ ਫਰਕ ਪਾਇਆ ਪਰਮਾਤਮਾ ਨੇ।
ਚਲੋ ਉਹੋ ਹੀ ਪਾਉਂਦਾ, ਕੋਈ ਗੱਲ ਨਹੀਂ, ਦੁੱਖ ਤਕਲੀਫ ਤੇ ਆਉਂਦਾ ਹੀ ਆ, ਤੁਹਾਨੂੰ ਪਤਾ ਹੀ ਆ।
ਚਲੋ ਕੋਈ ਨਹੀਂ।
ਹਾਂ, ਤੇ ਮਹਾਰਾਜ ਚਲੋ ਟਾਈਮ ਨਾਲ ਕੱਟ ਦੇ ਤੇ ਉਹ ਚੰਗਾ ਵਾ।
ਭੈਣ ਜੀ, ਜ਼ਹਿਮਤ ਆਈ ਵੀ ਬੜੀ।
ਹਾਂਜੀ।
ਥੋੜੀ ਨਹੀਂ ਆਈ। ਆਪੇ ਕਵਲ ਦਾ ਡੈਡੀ ਵਿਚਾਰਾ ਹੱਥ ਲੂੰਹਦਾ ਰਿਹਾ ਤੇ ਆਪੇ ਪਕਾਉਂਦਾ ਰਿਹਾ ਤੇ ਆਪੇ ਖਾਂਦਾ ਰਿਹਾ। ਤੇ ਨਾਲੇ ਮੈਨੂੰ ਉਹਨੇ ਕਦੀ ਖਿਚੜੀ ਬਣਾ ਦੇਣੀ, ਕਦੀ ਰਸ ਲੈ ਆਉਣੇ, ਨਾਲੇ ਮੈਨੂੰ ਟਾਈਮ ਨਾਲ ਦੇਣੇ, ਨਾਲੇ ਦਵਾਈ ਦਾਰੂ ਦੇਣੇ। ਤੇ ਚਲੋ ਜੇ ਇੱਥੇ ਰਹਿੰਦੀ ਹੋਰ ਚਾਰ ਦਿਨ ਤੇ ਮੈਨੂੰ ਦਵਾਈ ਦਾਰੂ ਤੇ ਟਾਈਮ ਨਾਲ ਕਰਦੀ ਨਾ। ਤੇ ਅਸੀਂ ਫਿਰ ਐਡਾ ਕਾਹਲਾ ਨਹੀਂ ਕਿ ਪਏ ਵੀ ਚਲੋ ਜੇ ਵਿਆਹੀ ਆ ਤੇ ਆਪਣੇ ਘਰ ਹੀ ਮਹਾਰਾਜ ਸੁੱਖ ਦਵੇ।
ਤੁਹਾਡੇ ਤੇ ਵੇਖ ਲਓ ਕਿੰਨਾ ਦੁੱਖ ਆਇਆ ਵਾ ਤੇ ਤੁਸੀਂ ਮੈਨੂੰ ਫਿਰ ਵੀ ਕਹੀ ਗਏ ਆ, ਠੀਕ ਵਾਂ ਪੁੱਤ, ਠੀਕ ਵਾਂ, ਤੂੰ ਨਾ ਫਿਕਰ ਕਰੀਂ ਵੀ, ਤੇ ਤੁਸੀਂ ਮੈਨੂੰ ਫਿਰ ਝੂਠ ਕਿਉਂ ਬੋਲਦੇ ਰਹੇ ਸੀ?
ਤੇ ਪੁੱਤ, ਜੇ ਤੈਨੂੰ ਅਸੀਂ ਦੱਸਦੇ ਤੇ ਫਿਰ ਤੂੰ ਆ ਜਾਣਾ ਸੀ ਆਪਣੇ। ਜਦੋਂ ਤੁਹਾਡੇ ਘਰ ਮਹਾਰਾਜ ਨੇ ਸੁੱਖ ਦਿੱਤਾ ਵਾ, ਇੰਨਾ ਮਾਲ ਡੰਗਰ ਦਾ ਵੀ ਕੰਮ ਵਾ, ਉਹ ਵਿਚਾਰੀ ਲੈਣ ਆਈ ਤੇ ਅਸੀਂ ਉਹਨੂੰ ਕਿੱਦਾਂ ਖਾਲੀ ਮੋੜ ਦਿੰਦੇ?
ਭੈਣ ਜੀ, ਮੈਂ ਤੇ ਐਵੇਂ ਕਾਹਲੀ ਪੈ ਗਈ ਤੇ ਕਵਲ ਨੂੰ ਲੈ ਗਈ, ਤੇ ਕਵਲ ਇੱਥੇ ਦੋ ਚਾਰ ਦਿਨ ਰਹਿੰਦੀ, ਚਲੋ ਤੁਹਾਨੂੰ ਦਵਾਈ ਦਾਰੂ ਦਿੰਦੀ। ਤੇ ਧੀਆਂ ਦਾ ਇਹੋ ਹੀ ਤੇ ਹੁੰਦਾ ਵਾ ਵੀ ਮਾਪਿਆਂ ਨੂੰ ਪੁੱਛਣਾ ਗਿੱਛਣਾ, ਜੇ ਧੀਆਂ ਨੇ ਨਹੀਂ ਪੁੱਛਣਾ ਤੇ ਕਿੰਨੇ ਪੁੱਛਣਾ ਵਾ? ਨੂੰਹ ਤੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਦੀ ਤੁਹਾਡੀ ਹੈਗੀ ਆ, ਉਹ ਤੇ ਕਿਤੇ ਪੁੱਛਦੀ ਨਹੀਂ ਰਹੀ ਮੇਰੇ ਹਿਸਾਬ ਨਾਲ। ਤੇ ਤੁਸੀਂ ਕਵਲ ਨੂੰ ਬਹੁਤ ਸਿੱਖ ਮੱਤ ਸੋਹਣੀ ਦਿੱਤੀ ਆ। ਏਦਾਂ ਦੀ ਪਰ ਧੀ ਅਜੇ ਤੱਕ ਨਾ ਕਿਸੇ ਦੇ ਘਰ ਜੰਮੂ ਨਾ ਤੇ ਨਾ ਆਊਗੀ, ਮੈਂ ਤੈਨੂੰ ਦੱਸਦਾਂ। ਇੰਨਾ ਕੁ ਮੈਂ ਕਵਲ ਦੇ ਨਾਲ ਕੀਤਾ, ਵੱਧ ਘੱਟ ਵੀ ਬੋਲਿਆ, ਪਰ ਕਵਲ ਨੇ ਮੇਰੇ ਹਿਸਾਬ ਦੇ ਨਾਲ ਕਿਤੇ ਤੁਹਾਨੂੰ ਨਹੀਂ ਅਜੇ ਤੱਕ ਫੋਨ ਤੇ ਦੱਸਿਆ ਨਾ ਜਾਂ ਆ ਕੇ ਵੀ ਮੰਮੀ, ਮੇਰੀ ਸੱਸ ਏਦਾਂ ਕਰਦੀ ਆ। ਤੇ ਮੈਂ ਵੀ ਚਲੋ ਤੁਹਾਨੂੰ ਪਤਾ ਚੁੱਕਣਾ ਚ ਆਣ ਕੇ ਤੇ, ਪਰ ਆਂਢ ਗੁਆਂਢ ਦੀਆਂ ਨੌਵਾਂ ਵੇਖ ਲਾ, ਸਰੀਕੇ ਦੀਆਂ ਨੌਵਾਂ ਵੇਖ ਲਾ, ਪਰ ਕਿਤੇ ਪਾਣੀ ਦਾ ਘੁੱਟ ਨਹੀਂ ਪੁੱਛਦੀਆਂ। ਤੇ ਕਵਲ ਤੇ ਮਗਰ ਮਗਰ ਲਈ ਫਿਰਦੀ ਰਹਿੰਦੀ ਪਾਣੀ ਧਾਣੀ।
ਏਦਾਂ ਦੀਆਂ ਗੱਲਾਂ ਨਾ ਮੰਮੀ ਜੀ ਕਰਿਆ ਕਰੋ। ਮੈਂ ਹੀ ਤੁਹਾਨੂੰ ਪਾਣੀ ਧਾਣੀ ਪੁੱਛਣਾ ਤੇ ਹੋਰ ਕਿੰਨੇ ਪੁੱਛਣਾ ਵਾ? ਮੇਰਾ ਫਰਜ਼ ਬਣਦਾ ਵਾ ਤੁਹਾਨੂੰ ਪੁੱਛਣ ਦਾ।
ਚਲੋ ਕਵਲ, ਇਹ ਗੱਲ ਤੇ ਹੈਗੀ। ਭੈਣ ਜੀ, ਮੈਂ ਤੁਹਾਡੇ ਕੋਲ ਨਾ ਹੱਥ ਜੋੜ ਕੇ ਮਾਫੀ ਮੰਗਦੀ ਆ ਵੀ ਮੈਨੂੰ ਮਾਫ ਕਰੋ ਤੁਸੀਂ।